ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸ਼੍ਰੀ ਮੁਕਤਸਰ ਵਿਖੇ ਜਿਹੜੇ ਲੋਕ ਕਾਗਜ਼ਾਤ ਮੁਕੰਮਲ ਨਹੀਂ ਰੱਖਦੇ ਆਪਦੇ ਕੋਲੇ, ਉਹਨਾਂ ਦੇ chlaan ਕੀਤੇ ਜਾ ਰਹੇ ਆ ਜੀ। ਤਕਰੀਬਨ ਅਸੀਂ ਹੁਣ ਤੱਕ ਜਿਹੜੇ ਆ 18 ਕੁ chlaan ਕੱਟ ਚੁੱਕੇ ਆ, ਆਨਲਾਈਨ chlaan ਕੱਟ ਚੁੱਕੇ ਆ ਉਹਨਾਂ ਦੇ ਅਸੀਂ। ਔਰ ਜਿਹੜੇ ਬੱਚਿਆਂ ਨੂੰ ਅਸੀਂ ਅਵੇਅਰ ਕਰ ਰਹੇ ਆ, ਉਹ ਅਸੀਂ ਕਹਿ ਰਹੇ ਆ ਵੀ 31 ਅਗਸਤ ਤੱਕ ਤੁਹਾਡੇ ਕੋਲੇ ਟਾਈਮ, ਜੁਲਾਈ ਤੱਕ ਟਾਈਮ ਹੈ ਤੁਹਾਡੇ ਕੋਲੇ। 1 ਅਗਸਤ ਤੋਂ ਉਹਨਾਂ ਦੇ chlaan ਸਟਾਰਟ ਹੋ ਜਾਣੇ ਆ ਔਰ ਪੇਰੈਂਟਸ ਨੂੰ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ। ਇਸ ਕਰਕੇ ਪੇਰੈਂਟਸ ਵੀ ਜਾਗਰੂਕ ਹੋਣ, ਆਪਦੇ ਬੱਚਿਆਂ ਨੂੰ ਸਕੂਟਰ ਮੋਟਰਸਾਈਕਲ ਨਾ ਦੇਣ, ਕਿਉਂਕਿ 18 ਸਾਲ ਤੋਂ ਘੱਟ ਕੋਈ ਵੀ ਬੱਚਾ ਸਕੂਟਰ ਮੋਟਰਸਾਈਕਲ ਨਹੀਂ ਚਲਾ ਸਕਦਾ। ਤੋ ਜਿਹੜੇ ਇਹ chlaan ਕੀਤੇ ਜਾ ਰਹੇ ਆ ਮੁਕਤਸਰ ਦੇ ਵਿੱਚ, ਜਿਨ੍ਹਾਂ ਦੇ ਕਾਗਜ਼ਾਤ, ਕਿਸੇ ਕੋਲ ਡਰਾਈਵਰੀ ਲਾਇਸੈਂਸ ਨਹੀਂ ਗਾ ਜਾਂ ਸਕੂਟਰ ਮੋਟਰਸਾਈਕਲ ਦੇ ਕਾਗਜ਼ਾਤ ਪੂਰੇ ਨਹੀਂ, ਕਾਰ ਜੀਪ ਦੇ ਹੋ ਗਏ, ਤਾਂ ਉਹਨਾਂ ਦੇ ਲਗਾਤਾਰ chlaan ਕੀਤੇ ਜਾ ਰਹੇ ਆ।
ਇੱਕ ਸਰ ਜੀ, ਜਿਸ ਤਰ੍ਹਾਂ ਕੋਈ ਗੁਆਂਢੀਆਂ ਦਾ ਕੋਈ ਮੋਟਰਸਾਈਕਲ ਲੈ ਕੇ ਚਲਾ ਜਾਂਦਾ, ਮਾਪੇ ਤਾਂ ਕਹਿਣਗੇ ਕਿ ਅਸੀਂ ਤਾਂ ਮੋਟਰਸਾਈਕਲ ਦਿੱਤਾ ਨਹੀਂ, ਗੁਆਂਢੀ ਲੈ ਗਿਆ। ਇਹ ਕਾਰਵਾਈ ਉਹਨਾਂ ਤੇ ਹੋਊਗੀ ਦੇਣ ਵਾਲਾ ਮੋਟਰਸਾਈਕਲ ਵਾਲਿਆਂ ਤੇ ਕਿ ਜਾਂ ਮਾਪਿਆਂ ਤੇ ਹੋਏਗੀ?
ਹਾਂਜੀ, ਇਹ ਜਿਹੜੀ ਕਾਰਵਾਈ ਹੈ, ਜਿਹੜਾ ਮੋਟਰਸਾਈਕਲ ਜਾਂ ਕਾਰ ਜੀਪ ਵਿਅਕਤੀ ਦੇਊਗਾ, ਉਹਦੇ ਵਰਖਲਾਫ ਪਰਚਾ ਦਰਜ ਹੋ ਜਾਣਾ ਜੀ। ਜੇਕਰ ਬਿਨਾਂ ਲਾਇਸੈਂਸ ਤੋਂ ਕਿਸੇ ਬੱਚੇ ਨੂੰ ਕੋਈ ਆਪਦਾ ਸਕੂਟਰ ਮੋਟਰਸਾਈਕਲ ਲੈ ਕੇ ਦੇ ਕੇ ਭੇਜਦਾ, ਮੰਨ ਲਓ ਜਿਵੇਂ school ਦੇ ਵਿੱਚ ਹੀ ਹੈ, ਟੀਚਰ ਸਾਹਿਬਾਨ ਕਹਿ ਦਿੰਦੇ ਆ, "ਜਾਈਂ ਮੇਰਾ ਮੋਟਰਸਾਈਕਲ ਲੈ ਜਾ, ਫਲਾਨੀ ਚੀਜ਼ ਫੜ ਲਿਆ ਜਾ ਕੇ," ਤਾਂ ਉਸ ਟੀਚਰ ਤੇ ਪਰਚਾ ਦਰਜ ਹੋਊਗਾ ਜਿਹੜਾ ਮੋਟਰਸਾਈਕਲ ਦੇਊਗਾ।
DELHI CRIME NATIONAL NEWS, नज़र सब पर।